ਹੈਗਾ ਇੰਟਰਨੈਸ਼ਨਲ ਏਅਰਪੋਰਟ ਆ ਕਾਠਮੰਡੂ ਦੇ ਵਿੱਚ, ਉੱਥੇ ਸਾਰੀਆਂ ਫਲਾਈਟਾਂ ਜਿਹੜਾ ਆਹ ਕ੍ਰਾਈਸਿਸ ਆ ਇਸ ਵੇਲੇ ਜਿਹੜੀਆਂ ਉਹ ਕੈਂਸਲ, ਸਸਪੈਂਡ ਕਰ ਦਿੱਤੀਆਂ ਗਈਆਂ ਤੇ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਗਈਆਂ। 19 ਤੋਂ 22 ਬੰਦਿਆਂ ਦੀ ਮੌਤ ਹੋਈ ਆ, ਕਈ ਸੈਂਕੜੇ ਇਹਦੇ ਵਿੱਚ ਜ਼ਖਮੀ ਹੋ ਗਏ ਆ। ਲੰਬੇ ਸਮੇਂ ਤੋਂ ਪੋਲੀਟੀਕਲ ਇਨਸਟੇਬਿਲਿਟੀ ਉੱਥੇ ਆ, ਜਿਹੜੀ ਰਾਜਨੀਤਿਕ ਅਸਥਿਰਤਾ ਫੈਲੀ ਆ। ਅਗਲੀ ਗੱਲਬਾਤ Nepal ਸੰਬੰਧੀ ਆ। ਇੱਕ ਕੈਨੇਡਾ ਨੇ ਅਪਡੇਟ ਕੀਤੀ ਆ ਅੱਜ, ਜਿਹੜੀ ਉਹਨਾਂ ਦੀ ਐਡਵਾਈਸ ਆ ਕਿ ਬਹੁਤ ਜ਼ਿਆਦਾ ਧਿਆਨ ਦੇ ਨਾਲ ਜੇਕਰ ਤੁਸੀਂ Nepal ਜਾਣਾ ਚਾਹੁੰਦੇ ਆ, ਉੱਥੇ ਜਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਵਾਇਲੈਂਟ ਪ੍ਰੋਟੈਸਟ ਉੱਥੇ ਹੋਏ ਆ, ਕਰਫਿਊ ਲੱਗਾ ਆ ਤੇ ਬਹੁਤ ਵੱਡੀ ਸਿਕਿਉਰਿਟੀ ਉੱਥੇ ਕਾਠਮੰਡੂ ਵੈਲੀ ਦੇ ਵਿੱਚ ਇਸ ਵੇਲੇ ਲੱਗੀ ਆ। ਇਹ ਉਹ ਖਬਰ ਆ ਜਿਹਨੇ ਇੱਕ ਵਾਰੀ ਦੁਨੀਆ ਨੂੰ ਹਿਲਾ ਦਿੱਤਾ ਜਾਂ ਦੁਨੀਆ ਦੇ ਵਿੱਚ ਹਲਚਲ ਇਸ ਵੇਲੇ ਮਚੀ ਹੈ। ਇਹਦੇ ਨਾਲ ਜਿਹੜੀ ਸਰਕਾਰ ਦਾ ਬੈਨ ਆ ਮੇਜਰ ਸੋਸ਼ਲ ਮੀਡੀਆ ਪਲੇਟਫਾਰਮਸ ਉੱਥੇ, ਉਹਦੇ ਨਾਲ ਹੁਣ ਇਹ ਆ ਕਿ ਕੀਤਾ ਗਿਆ ਵੀ ਤਾਂ ਕਿ ਕੋਈ ਮਿਸਇਨਫੋਰਮੇਸ਼ਨ ਨਾ ਫੈਲੇ। ਇਹਦੇ ਨਾਲ ਜਿਹੜਾ ਹੈਗਾ ਕਿ ਐਂਟੀ ਕਰਪਸ਼ਨ ਪ੍ਰੋਟੈਸਟ ਉੱਥੇ ਹੋਏ ਆ, ਜਿਹੜੀਆਂ ਕੁਝ ਖਬਰਾਂ ਆ ਰਹੀਆਂ ਨੌਜਵਾਨ ਜਿਹੜੇ ਉੱਥੇ ਕਰ ਰਹੇ ਆ। ਉਹਦੇ ਤੋਂ ਬਾਅਦ ਕਲੈਸ਼ ਹੋਇਆ, ਕਲੈਸ਼ ਦੇ ਵਿੱਚ ਕਲੈਸ਼ਸ ਜਿਹੜੇ ਹੋਏ ਆ, ਉਹਦੇ ਵਿੱਚ ਰਿਪੋਰਟ ਆ ਰਹੀਆਂ ਕਿ 19 ਤੋਂ 22 ਬੰਦਿਆਂ ਦੀ ਮੌਤ ਹੋਈ ਆ, ਕਈ ਸੈਂਕੜੇ ਇਹਦੇ ਵਿੱਚ ਜ਼ਖਮੀ ਹੋ ਗਏ ਆ। ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹ ਰਿਜ਼ਾਈਨ ਕਰ ਗਏ ਨੇ। ਪ੍ਰਾਈਮ ਮਿਨਿਸਟਰ KP ਜਿਹੜੇ ਸ਼ਰਮਾ ਓਲੀ ਨੇ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਤੇ ਅਨਰੈਸਟ ਆ ਉੱਥੇ, ਮਾਹੌਲ ਇਸ ਵੇਲੇ ਠੀਕ ਨਹੀਂ ਹੈ। ਪਾਰਲੀਮੈਂਟ ਦੇ ਵਿੱਚ ਅੱਗ ਲਾ ਦਿੱਤੀ ਗਈ ਆ ਔਰ ਕਿਉਂਕਿ ਜਿਹੜੇ ਟਰੈਵਲ ਕਰ ਰਹੇ, ਬਹੁਤ ਸਾਰੇ ਲੋਕ ਉਧਰ ਨੂੰ ਟਰੈਵਲ ਕਰਦੇ ਆ, ਜਿਹੜੀ ਏਅਰਪੋਰਟ ਆ ਉਹਦੇ ਉੱਤੇ ਵੀ ਵੱਡਾ ਅਸਰ ਇਸ ਵੇਲੇ ਪਿਆ ਆ। ਜਿਹੜਾ ਤ੍ਰਿਭੁਵਨ ਆਪਣੇ ਕਾਠਮੰਡੂ ਹੈਗਾ ਇੰਟਰਨੈਸ਼ਨਲ ਏਅਰਪੋਰਟ ਆ ਕਾਠਮੰਡੂ ਦੇ ਵਿੱਚ, ਉੱਥੇ ਸਾਰੀਆਂ ਫਲਾਈਟਾਂ ਜਿਹੜਾ ਆਹ ਕ੍ਰਾਈਸਿਸ ਆ ਇਸ ਵੇਲੇ ਜਿਹੜੀਆਂ ਉਹ ਕੈਂਸਲ, ਸਸਪੈਂਡ ਕਰ ਦਿੱਤੀਆਂ ਗਈਆਂ ਤੇ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਗਈਆਂ। ਤੇ ਦੂਜਾ ਇਹ ਆ ਕਿ ਅਥਾਰਟੀਜ਼ ਨੇ ਕਰਫਿਊ ਲਾ ਦਿੱਤਾ ਉੱਥੇ, ਕਈ ਕਾਠਮੰਡੂ ਦੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਮੂਵਮੈਂਟ ਆ ਉਹ ਬਹੁਤ ਰਿਸਟ੍ਰਿਕਟ ਕਰ ਦਿੱਤੀ ਗਈ ਆ ਵੀ ਤੁਸੀਂ ਇੱਧਰ ਉੱਧਰ ਬਹੁਤਾ ਜਾ ਨਹੀਂ ਸਕਦੇ। ਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਨੌਜਵਾਨ ਆ, ਜੈਨ ਜ਼ੀ ਨੇ, ਯੂਥ ਆ ਜਿਹੜਾ, ਉਹ ਗੁੱਸੇ 'ਚ ਬਹੁਤ ਆ ਕਰਪਸ਼ਨ ਦੇ ਮਾਮਲੇ ਦੇ ਵਿੱਚ ਜਾਂ ਜਿਹੜੀ ਸੈਂਸਰਸ਼ਿਪ ਮਾਮਲੇ ਦੇ ਵਿੱਚ ਜਾਂ ਵੀ ਜਿਹੜਾ ਜਿਸ ਕਿਸਮ ਦੀ ਆਹ ਆਰਥਿਕ ਤੌਰ ਦੇ ਉੱਤੇ ਮੰਦਹਾਲੀ ਫੈਲੀ ਆ। ਸੋ ਜਿਹੜਾ ਇਹ ਆ ਕਿ ਜਿਹੜੇ ਉਹਦੇ ਨਾਲ ਲੱਗਦੇ ਦੇਸ਼ ਨੇ ਜਾਂ ਏਅਰਲਾਈਨ ਹੈਗੇ ਆ, ਉਹਨਾਂ ਨੇ ਵੀ ਐਡਵਾਈਸ ਕੀਤੀ ਆ ਕਿ ਟਰੈਵਲ ਨਾ ਕਰੋ ਉੱਥੇ ਜਾਂ ਆਪਣੀਆਂ ਫਲਾਈਟਾਂ ਜਿਹੜੀਆਂ ਕਾਠਮੰਡੂ ਦੀਆਂ ਕੈਂਸਲ ਕਰ ਲਓ। ਜੇ ਪਹਿਲਾਂ ਹੀ ਲੋਕ ਉੱਥੇ ਹੈਗੇ ਆ ਤਾਂ ਕਿਸੇ ਵੀ ਡੈਮੋਨਸਟ੍ਰੇਸ਼ਨ ਦੇ ਵਿੱਚ ਜਾਂ ਸਰਕਾਰੀ ਬਿਲਡਿੰਗ ਦੇ ਵਿੱਚ ਜਾਣ ਤੋਂ ਬਚਾਅ ਰੱਖੋ। ਲੋਕਲ ਜਿਹੜਾ ਮੀਡੀਆ ਉਹਨੂੰ ਮੋਨੀਟਰ ਕਰੋ, ਪੁਲਿਸ ਨੂੰ ਫੋਲੋ ਕਰੋ ਤੇ ਜਿਹੜੀ ਐਮਬੈਸੀ ਆ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਗਾਈਡੈਂਸ ਲੈ ਸਕਦੇ ਆ। ਦੂਜੀ ਇਹ ਆ ਕਿ ਬਹੁਤ ਵੱਡਾ ਜਿਹੜਾ Nepal ਦਾ ਲੰਬੇ ਸਮੇਂ ਤੋਂ ਪੋਲੀਟੀਕਲ ਇਨਸਟੇਬਿਲਿਟੀ ਉੱਥੇ ਆ, ਜਿਹੜੀ ਰਾਜਨੀਤਿਕ ਅਸਥਿਰਤਾ ਫੈਲੀ ਆ, ਉਹ ਸਾਰੇ ਕੁਛ ਦਾ ਜਿਹੜਾ ਨਤੀਜਾ ਇਸ ਵੇਲੇ ਸਾਹਮਣੇ ਆ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।